ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਅੱਜ ਬਣਾ ਕੇ ਤਿਆਰ ਕਰਾਂਗੇ ਆਪਾਂ ਟੀਂਡੇ। ਤੇ ਟੀਂਡੇ ਜਿਹੜੇ ਇਸ ਤਰ੍ਹਾਂ ਥੋੜੇ ਮੋਟੇ ਹੋਣ ਤੇ ਉਹਨਾਂ ਨੂੰ ਆਪਾਂ ਇਹ ਟੀਂਡਿਆਂ ਨੂੰ ਆਪਾਂ ਤਰੀ ਵਾਲੇ ਬਣਾ ਕੇ ਤਿਆਰ ਕਰਾਂਗੇ। ਤੇ ਇਸ ਤਰੀ ਵਾਲੇ ਟੀਂਡੇ ਬਹੁਤ ਜ਼ਿਆਦਾ ਟੇਸਟ ਲੱਗਦੇ, ਤੇ ਜੇ ਇਹਨਾਂ ਟੀਂਡੇ ਥੋੜੇ ਪੱਕੇ ਹੋਣ ਤੇ ਫਿਰ ਆਪਾਂ ਇਹਨਾਂ ਦੀ ਜਿਹੜੀ ਇਹਨਾਂ ਦੀ ਛਿਲ ਪਰਤ ਆ ਉਹ ਆਪਾਂ ਮੋਟੀ ਮੋਟੀ ਲਾਹ ਕੇ ਤਿਆਰ ਕਰਾਂਗੇ। ਤੇ ਜਿਹੜਾ ਟੀਂਡਾ ਕੂਲਾ ਹੋਏਗਾ ਤੇ ਉਹ ਆਪਾਂ ਇਸੇ ਤਰ੍ਹਾਂ ਹੀ ਛਿੱਲਾਂਗੇ ਇਹਨੂੰ। ਜੇ ਆਪਣੇ ਕੋਲ ਥੋੜਾ ਮੋਟਾ ਛਿੱਲ ਵਾਲਾ ਟੀਂਡਾ ਹੋਵੇ, ਫਿਰ ਆਪਾਂ ਇਹਦੀ ਇਸ ਤਰ੍ਹਾਂ ਆਪਾਂ ਇਹਨੂੰ ਛਿੱਲ ਲਵਾਂਗੇ, ਤੇ ਇਸ ਤਰ੍ਹਾਂ ਛਿੱਲਣ ਨਾਲ ਵੀ ਟੀਂਡੇ ਬਹੁਤ ਜ਼ਿਆਦਾ ਟੇਸਟ ਬਣਦੇ ਆ। ਸਾਰੇ ਟੀਂਡੇ ਮੈਂ ਇਸ ਤਰ੍ਹਾਂ ਛਿੱਲ ਲਵਾਂਗੀ। ਜਿਹੜਾ ਟੀਂਡਾ ਕੂਲਾ ਹੋਏਗਾ ਉਹਨੂੰ ਮੈਂ ਦੂਜੀ ਪਰਤ ਲਾਵਾਂਗੀ ਉਹਨਾਂ ਦੀ, ਤੇ ਜਿਹੜਾ ਇਸ ਤਰ੍ਹਾਂ ਕੋਈ ਥੋੜਾ ਮੋਟੀ ਛਿੱਲ ਵਾਲਾ ਹੋਏਗਾ ਤੇ ਉਹਨੂੰ ਮੈਂ ਇਸ ਤਰ੍ਹਾਂ ਛਿੱਲ ਲਵਾਂਗੀ, ਜਿਸ ਤਰ੍ਹਾਂ ਆਪਾਂ ਆਲੂਆਂ ਨੂੰ ਛਿੱਲਦੇ ਹਾਂ। ਆਹ ਦੇਖੋ, ਤੁਸੀਂ ਇਸ ਤਰ੍ਹਾਂ ਦੇਖ ਸਕਦੇ। ਟੀਂਡਿਆਂ ਨੂੰ ਆਪਾਂ ਛਿੱਲ ਲਿਆ ਤੇ ਹੁਣ ਟੀਂਡੇ ਆਪਾਂ ਕੱਟ ਲਵਾਂਗੇ। ਤੇ ਅੰਦਰੋਂ ਬਿਲਕੁਲ ਕੂਲੇ ਟੀਂਡੇ ਆ, ਤੇ ਜਿਹੜਾ ਪੱਕਾ ਟੀਂਡਾ ਹੋਏਗਾ ਆਪਾਂ ਉਹਨਾਂ ਨੂੰ ਨਹੀਂ ਪਾਵਾਂਗੇ ਸਬਜ਼ੀ ਵਿੱਚ। ਟੀਂਡੇ ਕੱਟ ਕੇ ਤਿਆਰ ਕਰ ਲਏ। ਟੀਂਡਿਆਂ ਨੂੰ ਆਪਾਂ ਹੁਣ ਇਹਨਾਂ ਨੂੰ ਧੋ ਦੇਵਾਂਗੇ। ਗੈਸ ਉੱਪਰ ਆਪਾਂ ਕੜਾਈ ਰੱਖ ਲਈ। ਕੜਾਈ ਦੇ ਵਿੱਚ ਆਪਾਂ ਸਰੋਂ ਦਾ ਤੇਲ ਪਾ ਦੇਵਾਂਗੇ ਤੇ ਤਿੰਨ ਚਾਰ ਚਮਚੇ ਮੈਂ ਸਰੋਂ ਦਾ ਤੇਲ ਪਾ ਕੇ ਤੇ ਇਹਨੂੰ ਗਰਮ ਕਰ ਲਵਾਂਗੇ। ਤੇਲ ਗਰਮ ਹੋ ਗਿਆ। ਤੇਲ ਦੇ ਵਿੱਚ ਆਪਾਂ ਇੱਕ ਚਮਚਾ ਜੀਰੇ ਨੂੰ ਤੜਕ ਲਵਾਂਗੇ। ਜੀਰਾ ਤੜਕਿਆ ਗਿਆ। ਇੱਥੇ ਮੈਂ ਅਦਰਕ ਤੇ ਲਸਣ ਨੂੰ ਪਾ ਦੇਵਾਂਗੀ। ਦੋ ਮਿੰਟ ਵਾਸਤੇ ਆਪਾਂ ਇਹਨਾਂ ਨੂੰ ਲਸਣ ਨੂੰ ਭੁੰਨ ਲਵਾਂਗੇ। ਪਿਆਜ਼ ਪਾ ਦੇਵਾਂਗੇ, ਬਰੀਕ ਬਰੀਕ ਪਿਆਜ਼ ਕੱਟੇ ਸੀ ਆਪਾਂ। ਪਿਆਜ਼ਾਂ ਨੂੰ ਮਿਕਸ ਕਰ ਦੇਵਾਂਗੇ।
ਪਿਆਜ਼ਾਂ ਨੂੰ ਮੈਂ ਪੰਜ ਕੁ ਮਿੰਟ ਭੁੰਨ ਲਿਆ ਸੀ ਤੇ ਇਹਦੇ ਵਿੱਚ ਇੱਕ ਚਮਚਾ ਆਪਾਂ ਤਿੰਨ ਚਾਰ ਹਰੀਆਂ ਮਿਰਚਾਂ ਪਾ ਦੇਵਾਂਗੇ ਕੁੱਟ ਕੇ। ਇੱਕ ਚਮਚਾ ਆਪਾਂ ਨਮਕ ਪਾ ਦੇਵਾਂਗੇ। ਅੱਧਾ ਚਮਚਾ ਆਪਾਂ ਕਾਲੀ ਮਿਰਚ ਪਾਊਡਰ ਪਾਵਾਂਗੇ। ਅੱਧਾ ਕੁ ਚਮਚਾ ਧਨੀਆ ਪਾਊਡਰ, ਅੱਧਾ ਚਮਚਾ ਹਲਦੀ ਪਾਊਡਰ ਤੇ ਨਾਲ ਹੀ ਪਾ ਦੇਵਾਂਗੇ ਆਪਾਂ ਟਮਾਟਰ। ਤੇ ਇਹਦੇ ਵਿੱਚ ਆਪਾਂ ਜ਼ਿਆਦਾ ਮਸਾਲੇ ਨਹੀਂ ਪਾਉਣੇ ਵੀ, ਸਿੰਪਲ ਤਰੀਕੇ ਨਾਲ ਆਪਾਂ ਟੀਂਡੇ ਬਣਾ ਕੇ ਤਿਆਰ ਕਰਨੇ। ਮਸਾਲਾ ਟਮਾਟਰ ਪਾ ਕੇ ਮਿਕਸ ਕਰ ਦੇਵਾਂਗੇ। ਮਸਾਲੇ ਨੇ ਤੇਲ ਛੱਡ ਦਿੱਤਾ ਤੇ ਮਸਾਲਾ ਵਧੀਆ ਤਰੀਕੇ ਨਾਲ ਭੁੰਨ ਹੋ ਗਿਆ ਤੇ ਹੁਣ ਇਹਦੇ ਵਿੱਚ ਆਪਾਂ ਟੀਂਡਿਆਂ ਨੂੰ ਪਾ ਦੇਵਾਂਗੇ। ਮਿਕਸ ਕਰ ਦੇਵਾਂਗੇ ਟੀਂਡੇ ਪਾ ਕੇ। ਦੋ ਮਿੰਟ ਵਾਸਤੇ ਮਸਾਲੇ ਦੇ ਨਾਲ ਟੀਂਡਿਆਂ ਨੂੰ ਆਪਾਂ ਪੱਕਣ ਦੇਵਾਂਗੇ। ਟੀਂਡਿਆਂ ਨੂੰ ਦੋ ਮਿੰਟ ਆਪਾਂ ਪਕਾ ਲਿਆ ਤੇ ਇੱਕ ਕੌਲੀ ਆਪਾਂ ਟੀਂਡਿਆਂ ਦੇ ਵਿੱਚ ਪਾਣੀ ਨੂੰ ਪਾ ਦੇਵਾਂਗੇ। ਤੇ ਮਿਕਸ ਕਰਕੇ ਹੁਣ ਆਪਾਂ ਇਹਨੂੰ ਢੱਕ ਕੇ ਪਕਾਵਾਂਗੇ। ਇੱਕ ਵਾਰ ਟੀਂਡਿਆਂ ਨੂੰ ਆਪਾਂ ਚੈੱਕ ਕਰ ਲਵਾਂਗੇ। ਤੇ ਥੋੜੀ ਦੇਰ ਵਾਸਤੇ ਆਪਾਂ ਹੋਰ ਇਹਨੂੰ ਪਕਾ ਲਵਾਂਗੇ। ਟੀਂਡਿਆਂ ਨੂੰ ਜ਼ਿਆਦਾ ਨਹੀਂ ਪਕਾਈਦਾ ਵੀ, ਇਹਨਾਂ ਵਿੱਚ ਥੋੜਾ ਥੋੜਾ ਨਾ ਇਹ ਕਰੰਚ ਹੋਣਾ ਚਾਹੀਦਾ, ਫਿਰ ਬਹੁਤ ਜ਼ਿਆਦਾ ਟੇਸਟ ਲੱਗਦੇ ਟੀਂਡੇ। ਟਿੰਡਿਆਂ ਨੂੰ ਆਪਾਂ ਚੈੱਕ ਕਰ ਲਵਾਂਗੇ ਤੇ ਟਿੰਡੇ ਬਣ ਕੇ ਤਿਆਰ ਆ। ਤੇ ਟਿੰਡਿਆਂ ਦਾ ਸਿੰਪਲ ਤਰੀਕੇ ਨਾਲ, ਕੋਈ ਆਪਾਂ ਵਿੱਚ ਦੇਗੀ ਮਿਰਚ, ਲਾਲ ਮਿਰਚ, ਮਸਾਲੇ ਜ਼ਿਆਦਾ ਨਹੀਂ ਪਾਏ ਤੇ ਕਲਰ ਵੀ ਕਿੰਨਾ ਵਧੀਆ ਟਿੰਡਿਆਂ ਦਾ ਆਇਆ। ਤੇ ਹੁਣ ਇਹਦੇ ਵਿੱਚ ਆਪਾਂ ਧਨੀਏ ਨੂੰ ਪਾ ਦੇਵਾਂਗੇ। ਗੈਸ ਨੂੰ ਬੰਦ ਕਰ ਦੇਵਾਂਗੇ ਤੇ ਟਿੰਡਿਆਂ ਦੀ ਸਬਜ਼ੀ, ਤਰੀ ਵਾਲੀ ਸਬਜ਼ੀ ਬਣ ਕੇ ਤਿਆਰ ਆ। ਤੇ ਬਹੁਤ ਜ਼ਿਆਦਾ ਟਿੰਡਿਆਂ ਸਬਜ਼ੀ ਸਿੰਪਲ ਤਰੀਕੇ ਨਾਲ ਸਬਜ਼ੀ ਇਹ ਬਣਾਈਏ ਤੇ ਐਂ ਲੱਗਦੀ ਇਸ ਤਰ੍ਹਾਂ ਆਪਾਂ ਨਾ ਮਲਾਈ ਪਾ ਕੇ ਬਣਾਈ ਹੁੰਦੀ, ਮਲਾਈ ਦਾ ਟੇਸਟ ਆਉਂਦਾ ਇਹਦੇ ਵਿੱਚ। ਸਬਜ਼ੀ ਨੂੰ ਆਪਾਂ ਪਲੇਟ ਵਿੱਚ ਪਾ ਦੇਵਾਂਗੇ। ਜੇ ਤੁਹਾਨੂੰ ਤਰੀ ਵਾਲੇ ਟੀਂਡਿਆਂ ਦੀ ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ। ਵੀਡੀਓ ਵੇਖਣ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।